ਕੱਲ੍ਹ ਪਰਸੋਂ ਵੀ ਅਸੀਂ ਜਾ ਕੇ ਆਏ ਹਾਂ ਤੇ ਸੈਕਟਰੀ ਟਰਾਂਸਪੋਰਟ ਨੂੰ ਆਪਣਾ ਲੈਟਰ ਵੀ ਦੇ ਕੇ ਆਏ ਹਾਂ ਕਿ ਜਿਹੜੇ ਜੁਰਮਾਨੇ ਹੈ, ਉਹ ਜੁਰਮਾਨੇ ਵੀ ਹੋ ਰਹੇ, ਸਭ ਕੁਝ ਹੋ ਰਿਹਾ, ਪਰ ਗਰਾਊਂਡ ਲੈਵਲ ਤੇ ਫਿਰ ਵੀ ਉਹ ਗੱਡੀਆਂ ਆਣੇ ਤੋਂ ਹਟ ਨਹੀਂ ਰਹੀਆਂ। ਅਸੀਂ ਇਹ ਵੀ ਥੋੜ੍ਹੀ ਰਿਕੁਐਸਟ ਲਿਖ ਕੇ ਦੇ ਕੇ ਆਏ ਹਾਂ ਕਿ ਜੁਰਮਾਨੇ ਦਾ ਥੋੜ੍ਹਾ ਰੇਟ ਵੀ ਵਧਾਇਆ ਜਾਏ। ਉਹਨਾਂ ਨੇ ਫੋਟੋ ਕਾਪੀ ਵੀ ਕਰਕੇ ਦਿੱਤੀ ਹੈ। ਇਹਦੇ ਵਿੱਚ ਬਵੰਜਾ ਨੰਬਰ ਪੇਜ ਤੇ ਕਲੀਅਰ ਨੀਚੇ ਮੈਂਸ਼ਨ ਹੈ ਕਿ ਆਪਣੀ ਹੋਮ ਸਟੇਟ ਤੋਂ ਤੁਸੀਂ ਪਿਕਅਪ ਕਰੋਗੇ।
Unmute ਤੇ ਮੈਂ ਮਨੀਸ਼ ਕੁਮਾਰ। ਲਗਾਤਾਰ ਟਰਾਈਸਿਟੀ ਟੈਂਪੂ ਟਰੈਵਲ ਯੂਨੀਅਨ ਦੀ ਜਿਹੜੀ ਹੈਗੀ ਆ ਸਮੱਸਿਆ ਵੱਧਦੀ ਜਾ ਰਹੀ ਹੈ ਤੇ ਰੋਜ਼ ਜਿਹੜੇ ਹੈਗੇ ਅਫਸਰਾਂ ਨੂੰ ਵੀ ਉਹਨਾਂ ਅਹ ਮਿਲ ਰਹੇ ਨੇ, ਪਰ ਉਹਨਾਂ ਦੀ ਸਮੱਸਿਆ ਜਿਹੜੀ ਹੈਗੀ ਆ ਉਹ ਸੋਲਵ ਨਹੀਂ ਹੋ ਰਹੀ। ਅੱਜ ਉਹਨਾਂ ਨੇ ਇੱਕ ਮੀਟਿੰਗ ਵੀ ਕੀਤੀ ਟਰਾਈਸਿਟੀ ਟੈਂਪੂ ਟਰੈਵਲ ਯੂਨੀਅਨ ਨੇ ਤੇ ਕੁਝ ਐਕਟ ਵੀ ਜਿਹੜੇ ਹੈਗੇ ਉਹ ਲੈ ਕੇ ਆਏ ਆ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਹੈ। ਪਰ ਅੱਜ ਜਿਹੜੀ ਹੈਗੀ ਆ ਉਹ ਜਾਏਂਗੇ ਹਿਮਾਚਲ ਦੇ ਜਿਹੜੇ ਟਰੈਵਲ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ ਕਿ ਤੁਸੀਂ ਇੱਥੋਂ ਸਵਾਰੀ ਜਿਹੜੀ ਹੈਗੀ ਹੈ ਨਾ ਚੱਕੋ। ਅੱਜ ਉਹਨਾਂ ਨੇ ਮੀਟਿੰਗ ਵੀ ਕੀਤੀ ਹੈ ਤੇ ਮੇਰੇ ਨਾਲ ਰੋਹਿਤ ਜੀ ਨੇ, ਰੋਹਿਤ ਪ੍ਰਧਾਨ ਰਘੁਵੰਸ਼ੀ ਜੀ ਨੇ। ਸਰ, ਕੀ ਕਹਿਣਾ ਚਾਹੋਗੇ ਜੀ, ਅੱਜ ਸਾਰੇ ਟਰਾਈਸਿਟੀ ਦੇ ਜਿਹੜੇ ਯੂਨੀਅਨ ਵਾਲੇ ਨੇ ਗੱਲਬਾਤ ਤੁਸੀਂ ਕੀਤੀ ਹੈ, ਕੀ ਕੁਝ ਮੁੱਦੇ ਤੁਸੀਂ ਰੱਖੇ ਨੇ?
ਇਸ ਤਰ੍ਹਾਂ ਜੀ ਅਸੀਂ ਪ੍ਰਸ਼ਾਸਨ ਨੂੰ ਵੀ ਮਿਲਦੇ ਰਹਿੰਦੇ ਰੈਗੂਲਰ ਬੇਸ ਤੇ ਨਾ, ਤੇ ਕੱਲ੍ਹ ਪਰਸੋਂ ਵੀ ਅਸੀਂ ਜਾ ਕੇ ਆਏ ਹਾਂ ਤੇ ਸੈਕਟਰੀ ਟਰਾਂਸਪੋਰਟ ਨੂੰ ਆਪਣਾ ਲੈਟਰ ਵੀ ਦੇ ਕੇ ਆਏ ਹਾਂ ਕਿ ਜਿਹੜੇ ਜੁਰਮਾਨੇ ਹੈ, ਉਹ ਜੁਰਮਾਨੇ ਵੀ ਹੋ ਰਹੇ, ਸਭ ਕੁਝ ਹੋ ਰਿਹਾ, ਪਰ ਗਰਾਊਂਡ ਲੈਵਲ ਤੇ ਫਿਰ ਵੀ ਉਹ ਗੱਡੀਆਂ ਆਣੇ ਤੋਂ ਹਟ ਨਹੀਂ ਰਹੀਆਂ। ਅਸੀਂ ਇਹ ਵੀ ਥੋੜ੍ਹੀ ਰਿਕੁਐਸਟ ਲਿਖ ਕੇ ਦੇ ਕੇ ਆਏ ਹਾਂ ਕਿ ਜੁਰਮਾਨੇ ਦਾ ਥੋੜ੍ਹਾ ਰੇਟ ਵੀ ਵਧਾਇਆ ਜਾਏ, ਠੀਕ ਹੈ ਨਾ ਜੀ। ਸੈਕੰਡਲੀ ਉਹਨਾਂ ਨੇ ਸਾਨੂੰ ਕਿਹਾ ਕਿ ਹਰ ਟਾਈਮ ਤਾਂ ਅਸੀਂ ਅਵੇਲੇਬਲ ਨਹੀਂ ਨਾ ਹੋ ਸਕਦੇ, ਤੁਸੀਂ ਵੀ ਆਪਣੇ ਆਪ ਜਾ ਕੇ ਗਰਾਊਂਡ ਲੈਵਲ ਤੇ ਅਵੇਅਰਨੈਸ ਕਰਾਓ।
ਹਾਂਜੀ,
ਇਹ ਉਹਨਾਂ ਨੇ ਸੈਂਟਰ ਮੋਟਰ ਵਹੀਕਲ ਐਕਟ ਸਾਨੂੰ ਦਿੱਤਾ ਹੈ, ਠੀਕ ਹੈ ਨਾ ਜੀ।
ਇਹ ਸਾਹਮਣੇ ਦਿਖਾਓ ਜੀ ਕੈਮਰੇ 'ਚ।
ਉਹਨਾਂ ਨੇ ਫੋਟੋ ਕਾਪੀ ਵੀ ਕਰਕੇ ਦਿੱਤੀ ਹੈ। ਇਹਦੇ ਵਿੱਚ ਬਵੰਜਾ ਨੰਬਰ ਪੇਜ ਤੇ ਕਲੀਅਰ ਨੀਚੇ ਮੈਂਸ਼ਨ ਹੈ ਕਿ ਆਪਣੀ ਹੋਮ ਸਟੇਟ ਤੋਂ ਤੁਸੀਂ ਪਿਕਅਪ ਕਰੋਗੇ। ਡਰੋਪ ਕਿੱਥੇ ਮਰਜ਼ੀ ਕਰੋ, ਘੁਮਾਓ ਜਿੱਥੇ ਮਰਜ਼ੀ, ਪਰ pickup should be from home state. ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਗੱਡੀਆਂ ਆਉਂਦੀਆਂ, ਤੁਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਉਹਨਾਂ ਨੂੰ ਇਹ ਚੀਜ਼ ਵੰਡੋ। ਜੇ ਉਹ ਨਹੀਂ ਹਟਦੇ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਅਸੀਂ ਤਾਂ ਕਰਨੀ ਹੈ।
ਦੇਖੋ, ਹੁਣ ਵੀ ਪਹਿਲਾਂ ਵੀ ਤੁਹਾਡੇ ਨਾਲ ਇੰਟਰਵਿਊ ਕੀਤਾ ਸੀਗਾ, ਤੁਸੀਂ ਕਿਹਾ ਸੀਗਾ ਆਪਾਂ ਮੰਡੇ ਤੋਂ ਜਿਹੜੀ ਹੈਗੀ ਕਾਰਵਾਈ ਪ੍ਰਸ਼ਾਸਨ ਕਰੇਗਾ, ਕਿ ਹੁਣ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਸੀ ਉਹਨਾਂ ਤੇ?
ਹਾਂ, ਬਿਲਕੁਲ ਕੀਤੀ ਹੈ ਜੀ। ਪ੍ਰਸ਼ਾਸਨ ਨੇ ਚਲਾਨ ਵੀ ਕੀਤੇ ਹੈ। ਬਾਈ ਸੈਕਟਰ ਵੀ ਅੱਠ ਦਸ ਗੱਡੀਆਂ ਖੜੀ ਸੀਗੀਆਂ, ਆਪਣਾ ਪ੍ਰਸ਼ਾਸਨ ਦੀ ਗੱਡੀ ਗਈ, ਦੋ ਤਿੰਨ ਗੱਡੀਆਂ ਦੇ ਚਲਾਨ ਹੋਏ, ਬਾਕੀ ਲੋਕ ਗੱਡੀਆਂ ਭਜਾ ਲੈ ਗਏ। ਪਰ ਸੋਚੋ ਇਹ ਕਿਆ ਕਰ ਰਹੇ ਆ ਨਾ, ਜਿਹੜਾ ਪ੍ਰਸ਼ਾਸਨ ਦੀ ਟਾਈਮਿੰਗ ਹੈ ਇਸ ਤਰ੍ਹਾਂ ਨੌ ਤੋਂ ਪੰਜ ਜਾਂ ਸੱਤ ਮੈਕਸਿਮਮ ਚਲਾਨਿੰਗ ਹੁੰਦੀ ਹੈ, ਉਸ ਤੋਂ ਬਾਅਦ ਆ ਕੇ ਖੜਨਾ ਸ਼ੁਰੂ ਕਰ ਰਹੇ ਆ। ਹੁਣ ਇਹਨਾਂ ਨੇ ਨਵਾਂ ਮਤਲਬ ਉਹ ਸ਼ੁਰੂ ਕਰ ਦਿੱਤਾ ਹੈਗਾ। ਅਸੀਂ ਹੁਣ ਇਹ ਕਰ ਰਹੇ ਹਾਂ ਕਿ ਗਰਾਊਂਡ ਲੈਵਲ ਤੇ ਅਸੀਂ ਅੱਜ ਤੋਂ ਅਵੇਅਰਨੈਸ ਕਰਕੇ ਨਾ ਆਪ ਗੱਡੀਆਂ ਵਾਲਿਆਂ ਨੂੰ ਕਹਿਣਾ ਸ਼ੁਰੂ ਕਰਾਂਗੇ ਕਿ ਭਾਈ ਸਾਹਿਬ, ਇਹ ਤੁਹਾਡੀ ਪਿਕਅਪ ਇਲੀਗਲ ਹੈ, ਜੇ ਅਗਰ ਤੁਸੀਂ ਨਹੀਂ ਹਟਦੇ, ਜੋ ਬਣਦੀ ਕਾਰਵਾਈ। ਉਹਨਾਂ ਨੇ ਕਿਹਾ ਵੀਡੀਓ ਬਣਾਓ, ਫੋਟੋ ਖਿੱਚ ਕੇ ਭੇਜ ਦਿਓ, ਚਲਾਨ ਹੋ ਜਾਏਗਾ, ਕੋਈ ਦਿੱਕਤ ਨਹੀਂ ਹੈ। ਜੇ ਮੌਕੇ ਤੇ ਨਹੀਂ ਵੀ ਅਵੇਲੇਬਲ ਹੁੰਦੇ ਤਾਂ ਚਲਾਨ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਆਨਲਾਈਨ ਵੀ ਹੁੰਦੇ ਆ।
ਭਾਜੀ ਦੇਖੋ, ਅਹ, ਇਸ ਪੂਰੇ ਪ੍ਰਕਿਰਿਆ ਦੇ ਵਿੱਚ, ਇਸ ਪੂਰੀ ਕਹਾਣੀ ਦੇ ਵਿੱਚ ਤੁਹਾਨੂੰ ਕਿੰਨਾ ਕੁ ਜਿਹੜਾ ਹੈਗਾ ਲੋਸ ਹੋ ਰਿਹਾ ਤੇ ਤੁਸੀਂ ਗੱਡੀਆਂ ਵੀ ਜਿਹੜੀਆਂ ਕਿ ਕਿਰਾਏ ਤੇ ਆ, ਮਤਲਬ ਕਿਸ ਤਰੀਕੇ ਦੇ ਨਾਲ ਤੁਸੀਂ ਗੱਡੀਆਂ ਖਰੀਦੀ ਹੋਈ ਆ, ਉਹਦੇ ਬਾਰੇ ਵੀ ਥੋੜਾ ਦੱਸੋ।
ਭਾਜੀ, ਲਾਸ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਹੋ ਹੀ ਰਿਹਾ ਹੈ। ਲੋਕਾਂ ਕੋਲ ਇਵਨ ਜਿਹੜੇ ਇਹਨਾਂ ਨੇ ਸਟੈਂਡ ਅਲਾਊਡ ਕੀਤੇ, ਉਹਨਾਂ ਦੇ ਭਰਨ ਦੇ ਪੈਸੇ ਨਹੀਂ ਹੈ, ਠੀਕ ਹੈ। ਹਾਈ ਕੋਰਟ ਨੇ ਥੋੜੀ ਰਿਲੀਫ ਦਿੱਤੀ ਸੀਗੀ, ਐਂਡ ਆਫ ਦਾ ਡੇ ਸਭ ਨੇ ਪੈਸੇ ਭਰੇ ਆ। ਪੰਦਰਾਂ ਸਟੈਂਡ, ਤੇਰਾਂ ਤੋਂ ਪੰਦਰਾਂ ਸਟੈਂਡ ਸੀਲ ਹੀ ਹੋ ਗਏ, ਉਹਨਾਂ ਕੋਲ ਪੈਸੇ ਨਹੀਂ ਭਰੇ ਗਏ, ਠੀਕ ਹੈ। ਉਹ ਵੀ ਕਦੀ ਹੋਰ ਬੰਦਿਆਂ ਦੇ ਸਟੈਂਡਾਂ ਤੇ ਗੱਡੀਆਂ ਖੜੀ ਕਰ ਰਹੇ, ਕੁਝ ਕਰ ਰਹੇ ਆ। ਉੱਚੇ ਮਾਡਲ ਦੀ ਗੱਡੀਆਂ ਹਾਲੇ ਤੋਂ ਹੀ ਵਿਦ ਲੋਨ ਅਵੇਲੇਬਲ ਆ ਗਈਆਂ ਮਾਰਕੀਟ ਵਿੱਚ। ਲੋਨ ਤਾਂ ਲੋਕਾਂ ਤੋਂ ਉਤਰ ਨਹੀਂ ਰਿਹਾ ਕਿ ਲੋਕ ਜੋ ਪੈਸਾ ਸਾਡਾ ਪੈਸਾ ਲੱਗਿਆ ਉਸ ਤੋਂ ਵੀ ਘੱਟ ਸਾਨੂੰ ਦੇ ਦਿਓ ਤੇ ਗੱਡੀਆਂ ਸਾਂਭੋ, ਕਿਸ਼ਤਾਂ ਤੁਸੀਂ ਦਿੰਦੇ ਰਹੋ। ਇਹ ਪਰਿਸਥਿਤੀ ਇਸ ਟਾਈਮ ਅੱਜ ਦੇ ਟਰਾਂਸਪੋਰਟਰ ਦੀ ਹੈਗੀ ਹੈ ਉਰੇ ਚੰਡੀਗੜ੍ਹ ਆਪਣੇ ਹੋਈ ਹੋਈ।
ਜੇ ਭਾਜੀ ਜਿੱਦਾਂ ਉਹ ਇੱਥੋਂ ਆ ਕੇ ਸਵਾਰੀ ਚੱਕਦੇ ਆ ਤੇ ਤੁਹਾਡਾ ਵ- ਤੁਸੀਂ ਅਗਰ ਉੱਥੇ ਜਾ ਕੇ ਸਵਾਰੀ ਚੱਕਦੇ ਆ ਤਾਂ ਤੁਹਾਡੇ ਨਾਲ ਕਿਸ ਤਰੀਕੇ ਦੇ ਨਾਲ ਵਰਤਾਵ ਹੁੰਦਾ ਹੁੰਦਾ ਹੈਗਾ ਜੀ?
ਮੈਂ ਪਿੱਛੇ ਵੀ ਰਿਕੁਐਸਟ ਕੀਤੀ ਸੀ, ਜੇ ਉਹ ਅਲਾਓ ਕਰਦੇ ਆ, ਅਸੀਂ ਕੁਝ ਗੱਡੀਆਂ ਭੇਜ ਦਿੰਦੇ ਆ ਉਹਨਾਂ ਕੋਲ ਸ਼ਿਮਲਾ, ਮਨਾਲੀ, ਧਰਮਸ਼ਾਲਾ, ਡਲਹੌਜੀ, ਕਿਆ ਉਹ ਅਲਾਓ ਕਰਨਗੇ? ਕੋਈ ਅੱਗੇ ਦਾ ਆ ਕੇ ਗੱਲ ਕਰੇ ਨਾ ਕਿ ਉਹ ਅਲਾਓ ਕਰਨਗੇ।
ਕੰਮ ਜਿਹੜਾ ਹੈਗਾ ਇੱਥੇ ਜ਼ਿਆਦਾ ਹੈ ਕਿ ਉੱਥੇ ਜ਼ਿਆਦਾ ਹੈ ਭਾਜੀ?
ਬਿਲਕੁਲ ਜੀ, ਪਿਕਅਪ ਪੁਆਇੰਟ ਹੈ ਹੀ ਜਿਹੜਾ ਹੈਗਾ ਪਠਾਨਕੋਟ, ਜਲੰਧਰ, ਅੰਮ੍ਰਿਤਸਰ, ਅੰਬਾਲਾ ਤੇ ਚੰਡੀਗੜ੍ਹ, ਫਾਈਵ ਪਿਕਅਪ ਪੁਆਇੰਟਸ ਹੀ ਹੈਗੇ ਆ। ਔਰ ਜਿੱਥੋਂ ਤਕਰੀਬਨ ਤੁਸੀਂ ਲਾ ਲਓ, ਕੋਈ ਬੋਲੇ ਨਾ ਬੋਲੇ, ਅੰਦਰ ਖਾਤੇ ਸਭ ਨੂੰ ਪਤਾ, ਸੱਤਰ ਪਰਸੈਂਟ ਪਲੱਸ ਗੱਡੀ ਹਿਮਾਚਲ ਦੀ ਪਿਕਅਪ ਕਰ ਰਹੀ ਹੈ।
ਚੰਡੀਗੜ੍ਹ ਦੇ ਵਿੱਚ ਹੈਗੀ?
ਚੰਡੀਗੜ੍ਹ ਤੋਂ ਤਾਂ ਜੀ ਅੱਸੀ ਪਰਸੈਂਟ ਹੀ ਹੋ ਗਈ ਆਲਮੋਸਟ।
ਓਕੇ।
ਹਾਂਜੀ, ਹੋਰ ਜਗ੍ਹਾਵਾਂ ਤੋਂ ਇੱਕ ਐਵਰੇਜ ਦੱਸ ਰਿਹਾ, ਪੰਜ ਸਟੇਸ਼ਨਾਂ ਤੋਂ ਸੱਤਰ ਪਰਸੈਂਟ ਦੇ ਕਰੀਬ ਹਿਮਾਚਲ ਦੀ ਗੱਡੀ ਪਿਕਅਪ ਕਰ ਰਹੀ ਹੈ।
ਅੱਜ ਮੈਕਸਿਮਮ ਟਰਾਈ ਸਿਟੀ ਦੇ ਜਿਹੜੇ ਹੈਗੇ ਆ ਸਾਰੇ ਟਰਾਂਸਪੋਰਟਰ ਮੀਟਿੰਗ ਕਰਨ ਆਏ ਆ, ਤੁਹਾਡੀ ਟੀਮ ਦੇ ਵਿੱਚ ਹੈਗੇ ਆ, ਤੇ ਅੱਜ ਤੁਹਾਡੀ ਮੀਟਿੰਗ ਦੇ ਵਿੱਚ ਕੀ ਫੈਸਲਾ ਕੀਤਾ ਗਿਆ?
ਬਾਈ, ਇੱਕ ਤਾਂ ਅਸੀਂ ਆਪਸ ਵਿੱਚ ਕਰਦੇ ਹਾਂ, ਹਰ ਵੀਕਲੀ ਮੀਟਿੰਗ ਕਰਦੇ ਹਾਂ, ਉਹੀ ਮੀਟਿੰਗ ਅੱਜ ਰੱਖੀ ਹੋਈ ਹੈ। ਆਪਾਂ ਆਪਸ ਵਿੱਚ ਡਿਸਕਸ ਕਰਦੇ ਹਾਂ ਕਿ ਕਿਆ ਚੱਲ ਰਿਹਾ, ਕਿਆ ਨਹੀਂ ਚੱਲ ਰਿਹਾ। ਮੈਂ ਦੇਖਿਆ ਜਿਹੜਾ ਚਲਾਨ ਦਾ ਅਮਾਉਂਟ ਹੈ ਨਾ ਆਪਣਾ, ਵਾਇਓਲੇਸ਼ਨ ਆਫ ਪਰਮਿਟ the nominal amount ਹੈ ਦਸ ਹਜ਼ਾਰ ਰੁਪਇਆ, ਉਹ ਪੇ ਕਰ ਰਹੇ ਆ, ਫਿਰ ਪਿਕਅਪ ਕਰ ਰਹੇ ਆ। ਤਦੀ ਅਸੀਂ ਪ੍ਰਸ਼ਾਸਨ ਨੂੰ ਥੋੜਾ ਲਿਖ ਕੇ ਦਿੱਤਾ, ਉਸ ਨੂੰ ਵਧਾਇਆ ਜਾਏ। ਸੈਕੰਡਲੀ, ਗਰਾਊਂਡ ਲੈਵਲ ਤੇ ਵੀ ਉਹਨਾਂ ਨੇ ਅਵੇਅਰਨੈਸ ਅਸੀਂ ਕਰਾਂਗੇ, ਤੁਸੀਂ ਸਾਡੇ ਨਾਲ ਹੀ ਚੱਲਣਾ, ਤੁਸੀਂ ਦੇਖੋਗੇ ਆਪਣੇ ਆਪ ਆਰਾਮ ਨਾਲ ਉਹਨਾਂ ਨੂੰ ਰਿਕੁਐਸਟ ਕਰਾਂਗੇ। ਕੋਈ ਕਿਸੇ ਨਾਲ ਆਪਣੇ ਟਰਾਂਸਪੋਰਟਰ ਭਾਈ ਹੈ, ਕੋਈ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਹੈ, ਪਰ ਜੇ ਕੋਈ ਸਾਡੀ ਰੋਜੀ ਰੋਟੀ ਖੋਏਗਾ ਨਾ, ਅਸੀਂ ਜੋ ਬਣਦੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਰਵਾਈ ਪਹਿਲਾਂ ਵੀ ਅਸੀਂ ਕਿਹਾ ਕਰਾਂਗੇ ਤੇ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਪ੍ਰਸ਼ਾਸਨ ਕਿੰਨਾ ਕੁ ਤੁਹਾਡਾ ਸਹਿਯੋਗ, ਅਹ ਮਤਲਬ ਸਹਿਯੋਗ ਤੁਹਾਨੂੰ ਕਰ ਰਿਹਾ ਹੈ?
ਪ੍ਰਸ਼ਾਸਨ ਵੀ ਸਾਥ ਦੇ ਰਿਹਾ ਹੈ, ਕੋਈ ਮਤਲਬ ਇਹ ਜੀ ਉਹ ਨਹੀਂ ਹੈ, ਪਰ ਉਹ ਲੂਪ ਹੋਲਸ ਢੂੰਡ ਲੈਂਦੇ ਆ ਲੋਕ, ਚੋਰੀ ਦੇ ਵੀਹ ਰਸਤੇ ਜਿਹਨੂੰ ਕਹਿੰਦੇ ਆ, ਲੂਪ ਹੋਲਸ ਵਗੈਰਾ ਢੂੰਡ ਲੈਂਦੇ। ਜਿਸ ਤਰ੍ਹਾਂ ਪ੍ਰਸ਼ਾਸਨ ਐਕਟਿਵ ਹੈ ਸਵੇਰੇ ਸੱਤ ਟੂ ਸੱਤ, ਉਸ ਤੋਂ ਬਾਅਦ ਆ ਕੇ ਪਿਕਅਪਸ ਹੋ ਰਹੀਆਂ, ਠੀਕ ਹੈ ਨਾ। ਥੋੜਾ ਅਸੀਂ ਹੁਣ ਰੇਲਵੇ ਸਟੇਸ਼ਨ ਤੇ ਵੀ ਨਾ ਆਪਣੀ ਟੀਮ ਵਗੈਰਾ ਛੱਡ ਕੇ ਟ੍ਰੇਨਾਂ ਦੇ ਟਾਈਮਿੰਗ ਤੇ ਉਹ ਕਰਾਂਗੇ ਕਿ ਜੋ ਮਤਲਬ ਬੰਦੀ ਗੱਡੀਆਂ ਰੋਕ ਕੇ ਜੋ ਕਾਰਵਾਈ ਬਣਦੀ ਉਸ ਤੇ ਕਰਾਂਗੇ। ਪਹਿਲਾਂ ਆਪਾਂ ਰਿਕੁਐਸਟ ਕਰਕੇ ਮੋਟਰ ਵਹੀਕਲ ਐਕਟ ਦੀ ਕਾਪੀ ਲਵਾਂਗੇ, ਜੇ ਬੰਦੇ ਮੰਨਦੇ ਠੀਕ ਹੈ, ਅਦਰਵਾਈਜ਼ ਅਸੀਂ ਹੁਣ ਨੈਕਸਟ ਵੀਕ ਵਿੱਚ ਐਸਐਸਪੀ ਮੈਮ ਨੂੰ ਵੀ ਮਿਲਾਂਗੇ ਜਾ ਕੇ, ਤਾਂ ਕਿ ਟ੍ਰੈਫਿਕ ਵਾਲਿਆਂ ਨੂੰ ਵੀ, ਕਿਉਂਕਿ ਐਮਵੀਆਈਜ਼ ਉਰੇ ਘੱਟ ਹੈ। ਅਸੀਂ ਕੱਲ ਵੀ ਸੈਕਟਰੀ ਸਾਹਿਬ ਨੂੰ ਮਿਲੇ ਸੀ, ਉਹ ਕਹਿ ਰਹੇ ਹਲੇ ਦੋ ਐਮਵੀਆਈ ਜਿਹੜੇ ਕਰੰਟ ਐਕਟਿਵ ਆ, ਉਹਨਾਂ ਨੇ ਚਾਰ ਪੋਸਟਾਂ ਹੋਰ ਕ੍ਰੀਏਟ ਕੀਤੀਆਂ, ਜਿਹੜੀ ਐਸਡੀਏ ਦੀ ਮੀਟਿੰਗ ਵਿੱਚ ਹੁਣ ਪਾਸ ਹੋਣੀ ਹੈ, ਜਿਹੜੀ ਮੀਟਿੰਗ ਹੋਣੇ ਵਾਲੀ ਹੈ ਇਸ ਮੰਥ ਹੋਏ, ਨੈਕਸਟ ਮੰਥ ਹੋਏ। ਕਹਿ ਰਹੇ ਤੁਹਾਡੀ ਚੈਕਿੰਗ ਵਾਲੀ ਟੀਮ ਹੀ ਅਸੀਂ ਅਲੱਗ ਕਰ ਦਾਂਗੇ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ। ਪ੍ਰਸ਼ਾਸਨ ਸਾਨੂੰ ਪੂਰੀ ਮਦਦ ਕਰ ਰਿਹਾ ਹੈ ਜੀ, ਕੋਈ ਦਿੱਕਤ ਨਹੀਂ ਹੈ, ਪਰ ਫਿਰ ਵੀ ਉਹ ਬੰਦੇ ਹਟ ਨਹੀਂ ਰਹੇ। ਇਸ ਕਰਕੇ ਗਰਾਊਂਡ ਲੈਵਲ ਤੇ ਸਾਨੂੰ ਥੋੜੀ ਆਪ ਅਵੇਅਰਨੈਸ ਕਰਨੀ ਪਏਗੀ।
ਭਾਜੀ, ਜੇਕਰ ਗੱਲ ਕਰੀ ਜਾਵੇ, ਤੁਹਾਡੀ ਗੱਡੀਆਂ ਕਿੰਨੀ ਕੁ ਹੈ ਚੰਡੀਗੜ੍ਹ ਦੇ ਵਿੱਚ ਤੇ ਉਹਨਾਂ ਦੀ ਗੱਡੀਆਂ ਕਿੰਨੀ ਕੁ ਇਸ ਟਾਈਮ ਚੰਡੀਗੜ੍ਹ ਦੇ ਵਿੱਚ ਘੁੰਮ ਰਹੀ ਹੈ ਤੇ ਪਿਕ ਕਰ ਰਹੀ ਹੈ, ਸਵਾਰੀਆਂ ਪਿਕ ਕਰ ਰਹੀ ਹੈ, ਤੇ ਤੁਹਾਡਾ ਕਿੰਨਾ ਕੁ ਨੁਕਸਾਨ ਤੁਹਾਨੂੰ ਇਸ ਦੇ ਵਿੱਚ ਹੋ ਰਿਹਾ?
ਸਾਡੇ ਕੋਲ ਤੁਹਾਨੂੰ ਪਹਿਲਾਂ ਦੱਸਿਆ ਸੀ, ਇਸ ਸਾਲ ਦੇ ਅੰਦਰ ਨਾ ਤੇਰਾਂ ਸੌ ਗੱਡੀ ਦਾ ਆਲਮੋਸਟ ਡਾਟਾ ਹੈ ਜਿਹੜੀ ਉੱਥੋਂ ਕੰਮ ਕਰ ਰਹੀ ਹੈ। ਸਾਡੀ ਉਰੇ ਆਲਮੋਸਟ ਤਿੰਨ ਤੋਂ ਚਾਰ ਹਜ਼ਾਰ ਗੱਡੀ ਹੈਗੀ ਹੈ try city the in total. Yellow plates vehicle ਹੈ ਜਿਹੜੇ ਸਾਰੇ ਗਵਰਨਮੈਂਟ ਨੂੰ ਟੈਕਸ ਦੇ ਰਹੇ ਆ। ਈਵਨ ਡਬਲ ਟੈਕਸੇਸ਼ਨ ਵੀ ਸਾਡੇ ਤੋਂ ਹਿਮਾਚਲ ਚਾਰਜ ਕਰ ਰਿਹਾ, ਡਿਫਰੈਂਸ ਉਹੀ ਆ ਰਿਹਾ। ਛੋਟੀ ਗੱਡੀ ਨੂੰ ਪੰਜ ਸੌ ਰੁਪਏ, ਵੱਡੀ ਗੱਡੀ ਨੂੰ ਅੱਠ ਸੌ ਰੁਪਏ, ਤੇ ਆਪਣਾ ਬੱਸ ਵਗੈਰਾ ਨੂੰ ਮੇਰਾ ਖਿਆਲ ਸੋਲਾਂ ਸਤਾਰਾਂ ਸੌ ਦਾ ਡਿਫਰੈਂਸ ਹੈਗਾ ਪਰ ਡੇ ਦਾ।
ਇਹ ਭਾਜੀ ਕਦੋਂ ਤੋਂ ਸਟਾਰਟ ਹੋਇਆ? ਮਤਲਬ ਪਹਿਲਾਂ ਤੁਹਾਡਾ ਕੰਮ ਠੀਕ ਚੱਲਦਾ ਸੀ ਜਾਂ ਇਹ ਸ਼ੁਰੂ ਤੋਂ ਹੀ ਮਤਲਬ ਕਿ ਹਿਮਾਚਲ ਵਾਲੇ ਜਿਹੜੇ ਟਰਾਂਸਪੋਰਟਰ ਨੇ ਇੱਥੇ ਕੰਮ ਕਰ ਰਹੇ ਨੇ?
ਐਕਚੁਅਲੀ ਇਹਨਾਂ ਦੀ ਹੌਲੀ ਹੌਲੀ ਕਰਕੇ ਨਾ ਚੇਨ ਬਣ ਗਈ ਹੈਗੀ ਹੈ, ਠੀਕ ਹੈ ਨਾ? ਤੇ ਉਹ ਚੇਨ ਅਸੀਂ ਉਸ ਤੇ ਵੀ ਕੰਮ ਕਰ ਰਹੇ ਹਾਂ ਕਿ ਗੱਡੀਆਂ ਹੌਲੀ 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 ਕਰਕੇ ਲਿਆ ਕੌਣ ਰਿਹਾ। ਅਸੀਂ ਉਹ ਵੀ ਪਿਨ ਪੁਆਇੰਟ ਕੀਤੇ ਆ ਕਿ ਚਾਲੀ ਤੋਂ ਪੰਜਾਹ ਟਰੈਵਲ ਏਜੰਟ ਰੇਲਵੇ ਸਟੇਸ਼ਨ ਬੈਠੇ ਆ। ਅਸੀਂ ਉਹਨਾਂ ਨਾਲ ਵੀ ਨੈਕਸਟ ਵੀਕ ਮੀਟਿੰਗ ਕਰਾਂਗੇ। ਗੱਡੀਆਂ ਬੁਲਾ ਹੋ ਰਹੇ ਆ, ਅਸੀਂ ਉਹ ਚੇਨ ਹੌਲੀ ਹੌਲੀ ਬ੍ਰੇਕ ਕਰਾਂਗੇ। ਮੋਰ ਓਵਰ ਜਿਹੜੇ ਆਨਲਾਈਨ ਦਾ ਸਿਸਟਮ ਚਲਾ ਰੱਖਿਆ ਇਹਨਾਂ ਨੇ, ਆਫਿਸਿਸ ਉਰੇ ਹੈ ਨਹੀਂ, ਆਨਲਾਈਨ ਕੰਮ ਕਰ ਰਹੇ ਆ, ਰੇਟਿੰਗ ਚੱਕ ਰਹੇ ਆ ਜਾਂ ਪੈਸੇ ਦੇ ਕੇ ਆਪਣਾ ਕਮੈਂਟਸ ਵਗੈਰਾ ਪਵਾ ਰਹੇ ਆ। ਅੱਜ ਕੱਲ ਗੂਗਲ ਵਗੈਰਾ 'ਚ ਲੋਕ ਪਾਉਂਦੇ ਆ, ਠੀਕ ਹੈ ਨਾ ਜੀ? ਉਹਨਾਂ ਤੇ ਵੀ ਜੋ ਬਣਦੀ ਕਾਰਵਾਈ ਸਾਈਬਰ ਸੈੱਲ ਦੇ ਥਰੂ ਹੋਏਗੀ।
ਤੇ ਅਗਲਾ ਰੁਖ ਤੁਹਾਡਾ ਕੀ ਹੋਏਗਾ ਵੀ ਤੁਸੀਂ ਉਹਨਾਂ ਨੂੰ ਜਾ ਕੇ ਅਵੇਅਰ ਕਰੋਗੇ ਤੇ ਐਕਟ ਪੜਾਉਂਗੇ ਵੀ ਇਹ ਐਕਟ ਦੇ ਤਹਿਤ ਹੀ ਤੁਸੀਂ ਕੰਮ ਕਰੋ, ਚੰਡੀਗੜ੍ਹ ਦੇ ਵਿੱਚ ਤੁਸੀਂ ਆ ਕੇ ਕੰਮ ਨਾ ਕਰੋ?
ਬਿਲਕੁਲ ਇਹੀ ਹੋਏਗਾ ਜੀ। ਗਰਾਊਂਡ ਲੈਵਲ ਤੇ ਜੋ ਬਣਦੀ ਕਾਰਵਾਈ ਪ੍ਰਸ਼ਾਸਨ ਦੀ ਕਰਕੇ, ਉਸ ਤੋਂ ਇਲਾਵਾ ਅਸੀਂ ਵੀ ਅਵੇਅਰ ਕਰਾਂਗੇ ਕਿ ਇਹ ਹੈਗਾ ਸੈਂਟਰ ਮੋਟਰ ਵਹੀਕਲ ਐਕਟ, ਉਸ ਤੋਂ ਬਾਹਰ ਅਸੀਂ ਜਾ ਨਹੀਂ ਸਕਦੇ, ਠੀਕ ਹੈ ਨਾ? ਤਾਂ ਨਾ ਉਹ ਜਾਣ, ਅਸੀਂ ਪਿਕਅਪ ਪੁਆਇੰਟ ਉਹਨਾਂ ਦੇ ਏਰੀਏ ਤੋਂ ਨਹੀਂ ਕਰਾਂਗੇ ਜਾ ਕੇ, ਉਹ ਸਾਡੇ ਉਰੇ ਪਿਕਅਪ ਕਰਨ ਨਾ ਆਉਣ, ਆਪਣੇ ਆਪਣੇ ਏਰੀਏ 'ਚ ਕੰਮ ਕਰੋ।
ਬਹੁਤ ਬਹੁਤ ਸ਼ੁਕਰੀਆ ਭਾਈ। ਤਾਂ ਇਹ ਸੀ ਕਿ ਸਾਡੇ ਨਾਲ try city tempo traveller union ਦੇ ਜਿਹੜੇ ਪ੍ਰਧਾਨ ਨੇ ਰੋਹਿਤ, ਉਹਨਾਂ ਨੇ ਦੱਸਿਆ ਕਿ ਹੁਣ ਜਾ ਕੇ ਜਿਹੜੇ ਹੈਗੇ ਹਿਮਾਚਲ ਦੇ ਜਿਹੜੇ ਟਰੈਵਲਰ ਵਾਲੇ ਨੇ, ਉਹਨਾਂ ਨੂੰ ਜਾ ਕੇ ਅਵੇਅਰ ਕਰਾਂਗੇ ਕਿ ਤੁਸੀਂ ਜਿਹੜੇ ਹੈਗੇ ਇੱਥੋਂ ਚੰਡੀਗੜ੍ਹ ਤੋਂ ਸਵਾਰੀ ਜਿਹੜੀ ਹੈਗੀ ਹੈ ਪਿਕ ਨਾ ਕਰੋ, ਜਿਹੜਾ ਉਹਨਾਂ ਦਾ ਸਟੇਸ਼ਨ ਹੈ ਜਿੱਥੇ ਤੇ ਉਹ ਹੈਗੇ ਆ, ਉੱਥੋਂ ਹੀ ਸਵਾਰੀ ਜਿਹੜੀ ਹੈਗੀ ਹੈ ਪਿਕ ਕਰ ਸਕਦੇ ਆ। ਇਹ ਕਹਿਣਾ ਇਹਨਾਂ ਦਾ ਇਹ ਵੀ ਹੈ ਕਿ ਐਕਟ ਜਿਹੜਾ ਹੈਗਾ, ਇਹ ਐਕਟ ਵੀ ਇਹ ਬੋਲ ਰਿਹਾ ਹੈ ਕਿ ਵੀ ਉੱਥੋਂ ਹੀ ਜਿਹੜੀ ਹੈਗੀ ਹੈ ਸਵਾਰੀ ਪਿਕ ਕਰ ਸਕਦੇ ਨੇ, ਚੰਡੀਗੜ੍ਹ ਤੋਂ ਜਿਹੜੀ ਹੈਗੀ ਹੈ ਸਵਾਰੀ ਪਿਕ ਬਿਲਕੁਲ ਵੀ ਜਿਹੜੇ ਹੈਗੇ ਨਹੀਂ ਕਰ ਸਕਦੇ। ਜੇ ਉਸ ਤੋਂ ਬਾਅਦ ਵੀ ਉਹ ਨਹੀਂ ਮ- ਮੰਨਦੇ ਵੀ ਚੰਡੀਗੜ੍ਹ ਤੋਂ ਸਵਾ- ਸਵਾਰੀ ਫੇਰ ਹੀ ਪਿਕ ਕਰਦੇ ਆ, ਤੇ ਉਹਨਾਂ ਦੇ ਉੱਤੇ ਇਹ ਪ੍ਰਸ਼ਾਸਨ ਤੋਂ ਜਿਹੜੀ ਹੈਗੀ ਹੈ ਕਾਰਵਾਈ ਕਰਵਾਏਂਗੇ। ਚੰਡੀਗੜ੍ਹ ਤੋਂ ਕੈਮਰਾਮੈਨ ਅਭੀ ਅਵੀ ਦੇ ਨਾਲ ਮਨੀਸ਼ ਕੁਮਾਰ ਦੀ।